ਜਿੰਮ ਤੋਂ ਆ ਕੇ ਸਿੱਧਾ ਮੈਂ ਕਹਿੰਦਾ ਕਬੂਤਰਾਂ ਵੱਲ ਗੇੜਾ ਮਾਰੀਏ ਪਹਿਲਾਂ। ਅੱਜ ਧੁੱਪ ਹੋ ਗਈ, ਕਦੇ ਮੀਂਹ ਕਦੇ ਧੁੱਪ ਕਦੇ ਮੀਂਹ। ਓ ਸ਼ਾਬਾਸ਼ ਸ਼ਾਬਾਸ਼, ਇੱਥੇ ਹੀ ਨੜਾਈ ਜਾਂਦਾ ਸਾਲਿਆ। ਆ ਹੌਦੀ 'ਚ ਗੰਦ ਜਮਾ ਹੋਇਆ ਪਿਆ। ਕਦ ਕਰੀ ਐ ਅੱਜ? ਹੋਰ ਕਿ ਏਜੰਟ ਸਿਆ? ਇਹਦੇ ਖਾਤਰ ਕੁੜੀ ਦੇਖ ਲਈ ਆਪਾਂ ਨੇ, ਚੌਥਾ ਵਿਆਹ ਏ ਉਹਦਾ, ਸਤਾਰਾਂ ਨੇ ਜਵਾਕ। ਚੱਲੂ ਬਾਈ ਹੈਂ? ਕਤੂਰਿਆਂ ਵਾਂਗੂ ਪਏ ਸਾਲੇ ਖੇਲਦੇ ਫਿਰਨ ਵਿਹੜੇ 'ਚ। ਹਾਂ, ਭਾਊ ਦਾ ਬਿਜ਼ਨਸ ਵਧੀਆ ਹੋਏਗਾ ਨਾ, ਪੰਜ ਸੌ ਨੂੰ ਦਿਹਾੜੀ ਕਰਨ ਲਾ ਦੇਣੇ ਸਾਰੇ। ਓਕੇ ਰਿਪੋਰਟਾਂ ਨੇ ਬੱਚਿਓ। ਆਹ ਛੋਟਾ ਜਿਹਾ ਟਿੱਡਾ ਪਾਣੀ ਪੀਂਦਾ ਓਏ। ਹੁਣ ਥੋੜਾ ਜਿਹਾ ਕਾਇਮ ਹੋ ਗਿਆ ਬਾਈ ਇਹ। ਆਹ ਦੇਖ ਲਓ, ਆਹ ਪਲ ਗਿਆ ਐਨ। ਆਹ ਦੇਖ ਲਓ ਕਿੰਨਾ ਪਲ ਗਿਆ। ਆਹ ਦੇਖੋ ਬੱਚਾ, ਉਹ ਦੇਖੋ। ਤੇ ਕਬੂਤਰ ਮਾੜੇ ਜਿਹੇ ਦੇਖ ਲਈਏ, ਸੈੱਟ ਨੇ। ਹੂੰ, ਓਕੇ ਰਿਪੋਰਟਾਂ ਨੇ। ਟੋਕਰੀਆਂ ਸਾਫ਼ ਕਰਨੀਆਂ ਨੇ ਆਪਾਂ ਨੇ। ਆਹ ਬੱਚੇ ਦਾ ਰੰਗ ਰੰਗ ਬਾਈ ਅਲੱਗੇ ਨਿਕਲਿਆ, ਦੇਖੋ, ਬਹੁਤ ਖਰੀ ਨਸਲ ਹੈ। ਬਾਕੀ ਓਕੇ ਰਿਪੋਰਟਾਂ ਨੇ। ਉਹ ਫੇਰ ਧਰਨ ਗਏ ਆਂਡੇ। ਸਲਾਬ ਸਲੂਬ ਹੁਣ ਤਾਂ ਆਈ ਨਹੀਂ। ਤੇ ਮੈਂ ਦਾਣੇ ਥੋੜੇ ਜਿਹੇ ਪਾ ਜਾਂ, ਪਾਣੀ ਪਾਇਆ ਹੋਇਆ, ਪਾਣੀ ਐਨ ਫੁੱਲ ਹੈ। ਟਰੇਆਂ ਹਲੇ ਗਿੱਲੀਆਂ ਨੇ, ਥੋੜੇ ਜਿਹੇ ਦਾਣੇ ਛੱਡ ਦਿੰਦਾ ਇੱਥੇ ਸੁੱਕੇ ਜਿਹੇ ਚ ਨੂੰ। ਬਹੁਤ ਆ ਦੋ ਮੁੱਠੀਆਂ ਪਹਿਲਾਂ ਵੀ ਪਏ ਤੇ। ਸਰੋਂ ਪਾ ਦਿੰਨੇ ਆਪਾਂ ਇਹਨਾਂ ਨੂੰ ਹੁਣ, ਪਰ ਨਿਕਲਣ ਲੱਗ ਗਏ ਕਬੂਤਰ। ਇੱਕ ਅੱਧੀ ਮੁੱਠੀ ਹੋਰੇ ਪਾ ਦਿੰਦਾ। ਚੱਕੋ ਬਈ, ਅੱਜ ਪੀਲੀ ਇੱਟ ਵੀ ਕੁੱਟ ਦਾਂਗੇ। ਆ ਪਈ ਆ। ਇੱਕ ਦੋ ਕੰਮ ਹੋਰ ਕਰਨੇ ਵਾਲੇ ਆ ਯਾਰ, ਟਾਈਮ ਹੀ ਨਹੀਂ ਲੱਗਦਾ ਸਾਲਾ। ਸਰੋਂ ਕਿੱਥੇ ਆ ਬਾਈ? ਸਰੋਂ ਵਾਲਾ ਡੱਬਾ ਉਹ ਰੱਖਤਾ। ਹਾਂ, ਖੜ ਜੋ, ਇਹਨੂੰ ਲਾ ਦਿੰਨੇ ਆ। ਇੱਧਰਲੇ ਕਬੂਤਰਾਂ ਵੱਲ ਵੀ ਮਾਰ ਲਈਏ ਗੇੜਾ। ਉਹ ਭਾਈ ਬਚੇ ਬਚੇ ਕੱਢ ਲਓ, ਫਿਰ ਖਾਨੇ ਚੱਕੀਏ ਤੁਹਾਡੇ। ਟਰੇ ਇਹਨਾਂ ਦੀ ਖਾਲੀ ਕਰਦੇ ਆ ਅੱਜ, ਇਹਨਾਂ ਨੂੰ ਕੱਲੀ ਸਰੋਂ ਪਾਉਨੇ ਆ। ਆ ਬਈ ਆ ਸਰੋਂ ਆਪਣੀ, ਓਕੇ ਆ। ਆ ਜਾਓ ਭਾਈ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆਹ ਦੇਖੋ ਕਿੰਨਾ ਇਹਨਾਂ ਨੇ, ਇੱਥੇ ਹੀ ਖੜਾ ਦਿੰਦੇ, ਸਾਫ਼ ਹੈ। ਸਰੋਂ ਪਾਏ ਦਈਏ, ਬਾਅਦ ਚੋਂ ਹੀ ਪਾਣੀ ਪਾਉਨੇ ਆ। ਆਇਆ ਸਰੋਂ ਨਾਲ ਮਾੜੇ ਸੈੱਟ ਵੈਟ ਜੇ ਰਹਿਣਗੇ, ਇੰਨੀ ਪਾ ਦਿੰਨੇ ਆ।
ਕਿਉਂਕਿ ਹੁਣ ਕਿਹੜਾ ਬਚੇ ਆ ਇੱਧਰ। ਆ ਜਾਓ ਭਾਈ। ਹਾਂ ਬਈ, ਬੱਚੇ ਤਾਂ ਨਹੀਂ ਕੱਢੇ ਨਾ? ਪਾਣੀ ਚੇਂਜ ਕਰ ਦਿੰਨੇ ਆ। ਲੈ ਚੱਕੋ, ਦੁੱਗਣਾ ਸਾਫ਼ ਰਹਿੰਦਾ ਬਾਈ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਤਾਂ ਬੱਚਿਆਂ ਦਾ ਕੰਮ। ਪਾਊ ਪਾਊ ਆ ਪਾਣੀ ਪਾਈ ਪਾਈ ਪਾਈ। ਓਕੇ। ਹਾਂ ਫਿਰ ਸਤਾਰਾਂ ਜਵਾਕਾਂ ਵਾਲੀ ਚੱਲੂ।
ਵਧੀਆ। ਚੱਲੂ।
ਚੌਥਾ ਵਿਆਹ ਇਹ,
ਕੋਈ ਗੱਲ ਨਹੀਂ, ਪੰਜ ਆਪਾਂ ਕਰਾ ਲੈਣੇ ਆ।
ਪੰਜਵਾਂ ਵਰਲਡ ਰਿਕਾਰਡ ਤੇਰਾ ਉਹ ਚ ਨੌ ਦਰਜ ਹੋ ਜਾਣਾ ਤੇਰਾ ਵਰਲਡ ਰਿਕਾਰਡ ਵਾਲੀ ਬੁੱਕ 'ਚ। ਪਰ ਐਂ ਦੇਖ ਲਾ ਸਾਲਿਆ ਸੀਟ ਕਿੰਨੇ ਨੇ? ਪੈਂਤੀ ਸੌ ਚ। ਇਹ ਭਾਈ ਭਾਊ ਕੁਛ ਵੀ ਕਰ ਸਕਦਾ। ਐਂ ਦੇਖ ਲਾ ਓਏ, ਨਲੀਆਂ ਪੂੰਝਦਾ ਹੀ ਬੁੜਾ ਹੋ ਜਾਏਗਾ ਸਾਲਿਆ। ਹੈ ਕੁੰਡੀ ਆ ਵੀ ਸਾਫ਼ ਕਰਤੀ ਅੱਜ ਹੈ। ਚਲੋ ਵੀ ਉਹਨਾਂ ਨੂੰ ਸਰੋਂ ਵੀ ਪਾ ਦਈਏ। ਹਾਂ ਸਾਫ਼ ਜਿਹਾ ਹੋ ਗਿਆ। ਲਓ ਵੀ ਸਰੋਂ ਵੀ ਆਪਾਂ ਇੱਥੇ ਸਾਫ਼ ਜੀ ਜਗ੍ਹਾ ਜਿਹਨੂੰ ਪਾ ਦਈਏ। ਹੁਣ ਖਾ ਪੀ ਕੇ ਚੋਗਾ ਜਿਹਾ ਦੇ ਦੇਣਗੇ। ਓਕੇ ਆ, ਚੱਬ ਦੀ ਫੇਵਰਟ ਹੈ ਸਰੋਂ। ਲਓ ਵੀ ਇੱਕ ਮਿੰਟ, ਹੁਣ ਲਾ ਦਿੰਨੇ ਆਪਾਂ ਗੇਟ। ਅੱਜ ਥੱਲੇ ਹੀ ਦਾਣੇ ਪਾਏ, ਫਿਰ ਟਰੇਆਂ ਸੁੱਕੀਆਂ ਹੀ ਨਹੀਂ ਹੈਗੀਆਂ। ਇਹਨਾਂ ਦਾ ਕੰਮ ਨਿਬੜਿਆ ਬਾਈ। ਉੱਪਰ ਤਾਂ ਫਿਰ ਹਲੇ ਠਹਿਰ ਕੇ ਚੱਲਾਂਗੇ। ਟਰੇਆਂ ਆ ਪਈਆਂ ਨੇ, ਧੁੱਪ ਆ ਜਾਣੀ ਬਸ, ਸੁੱਕ ਜਾਣਗੀਆਂ। ਇਹਨੂੰ ਵੀ ਟੇਢੀ ਕਰ ਦਿੰਦੇ ਆ। ਐ ਹੋ ਜਾ ਭਾਈ। ਚਲ ਓਕੇ ਆ, ਆਪਣਾ ਇੱਧਰਲਾ ਕੰਮ ਕਾਰ ਨਿਬੜਿਆ, ਮੈਸਾਂ ਦਾ ਨਿਬੜ ਗਿਆ। ਨੂਰੀ ਖਾ ਪੀ ਰਹੀ ਹੈ, ਉਹ ਦੇਖੋ ਅੰਦਰ। ਚਲੋ ਆਪਾਂ ਵੀ ਆਪਣਾ ਖਾਈਏ ਪੀਏ, ਫੇਰ ਦੇਖਦੇ ਹਾਂ ਕਿਆ ਕਰਨਾ। ਹੁਣ ਲੈ ਕੇ ਚੱਲੇ ਭਾਈ ਆਪਾਂ ਨਿਰਭੈ ਉਹਨਾਂ ਦੀ ਚਾਹ ਮੋਟਰ ਤੇ, ਦੇਖਦੇ ਆਂ ਨਾਲੇ ਜਾ ਕੇ। ਪਹੁੰਚ ਗਏ ਮੋਟਰ ਤੇ। ਰਸਤਾ ਦੇਖੋ ਤੁਸੀਂ ਮੀਂਹ ਕਰਕੇ।
ਸੰਸਾਰ ਕਹਿੰਦਾ
ਹਾਂ ਲੋਕਟ ਲਾਈ ਹੋਈ ਐ ਐਨ ਪੂਰੀ ਹੈ।
ਸੈਂਟਰ ਲੋਕ ਇੱਥੇ ਆ ਗੱਬੇ ਗੱਬੇ।
ਹੋਰ ਕੀ ਹਾਲ ਹੈ? ਗਾਰਾ ਹੀ ਗਾਰਾ, ਗਾਰਾ ਹੀ ਗਾਰਾ। ਤੇ ਆ ਲੱਗੇ ਹੋਏ ਆ ਤੂੰ ਤਾਂ ਪੱਟਣ। ਉਹ ਜੱਦਿਆਂ ਨੇ ਸਾਲੇ ਆਹੀ ਵੱਢਿਆ ਓਏ
ਕੀੜਾ ਬਹੁਤ ਆ ਜੀ, ਕੀੜਾ
ਹੈ।
ਆ ਦਿੱਕੀ ਨਹੀਂ ਮੈਂ ਖੁੰਜੀ ਪਈ ਆ ਠੀਕ ਹੈ।
ਬਹੁਤ ਆ। ਟਾਕੂਆ ਕਿਹੜਾ ਉਹ ਆ? ਆ ਦਾੰਤ ਦਾ ਖਰਾਬ ਹੋ ਜਾਣਾ, ਦਾੰਤ ਨਾਲ ਕਿੱਥੇ ਵੱਢ ਹੋਊਗਾ ਜੀ?
ਹਾਂ
ਨਾ।
ਬਹੁਤ ਚੀੜਾ ਓਏ।
ਗਿੱਲਾ ਪਿਆ ਨਾ।
ਹੂੰ, ਜੀਰੀ ਦੇਖ ਲਓ, ਓਕੇ ਰਿਪੋਰਟ ਹੈ।
ਮੈਂ ਫੋਟੋ ਦਿਖਾਵਾਂ।
ਉਹ ਵੀ
ਚੱਲੀਏ ਵੀ, ਆਪਣਾ ਕੰਮ ਖਤਮ ਆ ਉਰੇ। ਭਾਊ ਨੂੰ ਆਨਲਾਈਨ ਠੱਗੀ ਲੱਗ ਜਾਣੀ ਦੀ ਵਿਚਾਰੇ ਨੂੰ। ਭਾਊ ਤੂੰ ਵੀ ਰੈਡੀ ਹੋ ਗਿਆ ਪੈਸੇ ਭੇਜਣ ਨੂੰ?
ਹਾਂ।
ਪੂਰਾ ਤਿਆਰ।
ਹਾਂ, ਇਹ ਸਾਲੇ ਨੇ ਪਤਾ ਨਹੀਂ ਕਿੱਥੋਂ ਨੰਬਰ ਚੱਕਿਆ ਕਿੱਥੋਂ ਨਹੀਂ। ਇਹ ਕਹਿੰਦਾ ਮੈਨੂੰ ਆਪਣੇ ਆਪ ਆਇਆ ਤੇ ਕਹਿੰਦੇ ਪੈਂਤੀ ਸੌ ਰੁਪਈਆ ਗੂਗਲ ਪੇ ਕਰਦੇ, ਤੇਰਾ ਰਿਸ਼ਤਾ ਕਰਾਵਾਂਗੇ ਅਸੀਂ। ਕਿੱਥੇ ਦੇ ਤੇ ਭਾਊ ਬੰਦੇ?
ਇਹ ਲੁਧਿਆਣੇ ਦੇ ਨੇ।
ਲੁਧਿਆਣੇ ਦੇ। ਸਾਲਾ ਨੈਟ ਤੋਂ ਚੱਕ ਚੱਕ ਕੁੜੀਆਂ ਦੀਆਂ ਫੋਟੋਆਂ ਭੇਜੀ ਜਾਂਦੇ, ਇਹੋ ਜਿਹਾ ਕੰਮ ਨਹੀਂ ਕਰੀਦਾ ਹੁੰਦਾ, ਠੀਕ ਆ। ਚਲੋ ਚੱਲੀਏ ਘਰ ਨੂੰ। ਜਾ ਰਹੇ ਆ ਬਈ ਘਰ ਨੂੰ। ਬਾਹਲਾ ਘੈਂਟ ਮੌਸਮ ਹੋਇਆ ਹੋਇਆ। ਅੱਜ ਸ਼ਾਮ ਨੂੰ ਕਬੂਤਰ ਡਾਵਾਂਗੇ ਕਿਉਂਕਿ ਦੋ ਦਿਨ ਹੋ ਗਏ ਹੁਣ ਡਾਏ ਨਹੀਂ। ਤੇ ਚੱਲਦੇ ਆ ਹੁਣ ਆਪਾਂ ਘਰ ਨੂੰ। ਇਹ ਸਾਲਿਆ ਇੱਕਣ ਕਾ ਤੁਰਦਾ ਓਏ। ਚੱਲੇ ਬਈ ਆਪਾਂ ਕੋਠੇ ਤੇ, ਦੇਖਦੇ ਆ ਕਿਹੜੇ ਕਿਹੜੇ ਕਬੂਤਰ ਡਾਉਣੇ ਨੇ ਹੁਣ, ਠੀਕ ਆ। ਸਿੱਧਾ ਉੱਪਰ ਜਾ ਕੇ ਹੀ ਮਿਲਦੇ ਆ ਕੋਠੇ ਤੇ। ਪਹਿਲਾਂ ਤਾਂ ਬਚੇ ਫੜ ਲਾ ਦੋਏ ਨਵੇਂ, ਬਾਕੀ ਜਿਹੜੇ ਡਾਉਣੇ ਆ ਦੋਏ ਸੁਰਖੇ, ਇੱਕ ਰੰਗੀਲਾ, ਦੋਏ ਨਵੇਂ ਬਚੇ ਬਹੁਤ ਐ ਹਨਾ। ਪੰਜ ਗੁਲਾਬੀ ਕੱਛਾਂ ਵਾਲਾ, ਪੋਟੇ ਬੈਠਾ ਵਾਲਾ, ਲਾਲ ਚੀਨਾ ਫੜ ਲਾ। ਆਹ ਦੇਖੋ ਬਾਈ ਉੱਪਰ ਹਰਿਆਈ ਉਹ ਹਰਿਆਈ ਜੰਮ ਗਈ ਲੈ ਮੀਂਹ ਨਾਲ। ਇਹਨੂੰ ਵੀ ਕਰਦੇ ਆ ਸੈੱਟ, ਸਾਫ ਸਫਾਈ ਜੀ ਕਰਾਂਗੇ। ਤੇ ਜੱਸਾ ਫੜ ਲਵੇ ਕਬੂਤਰ, ਫਿਰ ਡਾਉਨੇ ਆ। ਆਹ ਉੜਦੇ ਆ ਤਿੰਨ ਕਿਸੇ ਦੇ।
ਆ ਸ਼ਾਮ ਦਾ ਹੀ ਲਾਉਣੀ ਗੁਲਾਬੀ ਕੱਛ ਵਾਲੀ।
ਡਾਲਾ ਹਾਂ, ਇਹਦੇ ਨਾਲ ਡਾ ਇਹਨੂੰ ਹਨਾ। ਲਓ ਵੀ ਨਵਾਂ ਬੱਚਾ ਡਾਉਣ ਲੱਗੇ ਆ। ਚੱਲ ਓਕੇ ਆ, ਚੱਲ ਵੀ ਨਾਲੇ ਇਹ ਤਾਂ ਉੜ ਗਏ। ਆ ਕਿਹੜੇ ਫੜ ਲਏ?
ਸਾਰੇ ਮੋਟੇ ਵਾਲੇ।
ਹਰੇ ਬੂਟੇ ਵਾਲਾ ਨਵਾਂ ਬੱਚਾ, ਪੋਟੇ ਬੈਠਾ ਵਾਲਾ ਨਵੇਂ ਨਹੀਂ ਗੰਦ ਪਾਉਣਾ ਜੇ ਪਾਉਣਾ।
ਇਹਨੂੰ ਤੁਸੀਂ ਛੱਡੋ ਜੀ, ਇਹਨੂੰ ਮੈਂ ਫੜ ਜ਼ੋਰ ਕੇ ਮਾਰਨਾ ਉੱਪਰ।
ਕਿਉਂ ਜ਼ੋਰ ਕੇ ਮਾਰੇਗਾ? ਆ ਦੇਖੋ ਤਾਂ ਨਸਲੋਂ ਬਹੁਤ ਘੈਂਟ ਆ, ਹੁਣ ਉੜਨ ਲੱਗਿਆ ਸਾਲ ਬਾਅਦ ਇਹ। ਇਹ ਚੱਲ ਭਾਈ, ਆ ਉੜ ਗਏ ਦੋਏ, ਇਹ ਵੀ ਹੋ ਗਏ ਓਕੇ। ਨਵਾਂ ਬੱਚਾ ਏ। ਚੱਲ ਚੱਲ ਚੱਲ, ਦੂਏ ਡਾ ਦੇ ਇੰਨੇ ਫੜ ਦੇ ਕੇ
ਮੈਂ ਡਰਾ ਵੀ ਨਹੀਂ ਮਾੜਾ ਜਿਹਾ।
ਉੜ ਗਿਆ ਤਾਂ ਦੂਆ ਗੁਲਾਬੀ ਬੋਟੇ ਵਾਲਾ ਉਹ ਖੜ ਗਿਆ, ਉਹ ਫਿਰਦਾ, ਉਹ ਉੜ ਜੂਗਾ ਕੋਈ ਨਾ, ਪਹਿਲਾਂ ਦੂਏ ਕੱਢ। ਇੱਕ ਹੋਰ ਛੱਡਤਾ ਬਈ ਗੁਲਾਬੀ ਕੱਛਾਂ ਵਾਲਾ। ਚੱਲ ਵੀ ਚੱਲ। ਉਹ ਬੱਚਾ ਤਾਂ ਬਾਈ ਲੱਗ ਗਿਆ ਚੱਲਣ ਆਪਣਾ ਗੁਲਾਬੀ ਬੋਟੇ ਵਾਲਾ। ਦੇਖੋ ਆਹ ਖੜ ਗਿਆ ਜਾ ਕੇ। ਹਰੇ ਬੋਟੇ ਵਾਲਾ ਦਾ ਭਾਈ ਨਹੀਂ ਚੱਲਿਆ ਹਲੇ, ਆ ਜਾਲ ਤੇ ਬੈਠ ਗਿਆ ਪੰਜ ਸੱਤ ਗੇੜੇ ਦੇ ਕੇ। ਦੋ ਆਹ ਇਕੱਠੇ ਹੋ ਗਏ, ਦੂਜੇ ਦੋ ਉੱਪਰ ਖੜੇ ਆ ਦੇਖੋ। ਤੇ ਜੱਸੇ ਨੂੰ ਵੀ ਡਾ।
ਲਓ ਵੀ, ਹਰਾ ਗੁਲਾਬੀ ਡੰਡਾ, ਹਰਾ ਪੋਟਾ, ਗੁਲਾਬੀ ਪੂੰਛ, ਇਹ ਵੀ ਉਡਾਤਾ। ਇਹਨੂੰ ਵੀ ਉਡਾ ਦੇ ਹੁਣ ਬਸ, ਬਹੁਤ ਆ। ਕਿੰਨੇ ਹੋ ਗਏ? ਦੋ ਪੰਜ ਛੇ ਹੋ ਗਏ। ਅੜਾਤਾ
ਉਹ ਕਹਿ ਨਹੀਂ ਗੱਲ ਉੱਥੇ ਬੈਠਾ।
ਕਿ ਆ ਗਿਆ। ਲੈ ਯਾਰ, ਇਹ ਪਤਾ ਨਹੀਂ ਕੀ ਚੱਕਰ ਹੈ ਇਹ ਚ, ਨਾਲੇ ਹੌਲਾ ਇੰਨਾ ਹੈ ਨਾ। ਫੜ ਕੇ ਦੇਖ ਤਾਂ, ਫੜ ਕੇ ਦੇਖ। ਉੜ ਗਿਆ। ਲਓ ਜੀ ਮਿੱਤਰੋ, ਦਾਣੇ ਵੀ ਪਾਤੇ, ਕਬੂਤਰ ਵੀ ਉਹ ਲੱਗ ਗਏ ਆਪਣੇ। ਤੇ ਦੂਜੇ ਕਿੱਧਰ ਆ? ਆਹ ਤਾਂ ਹੋਰ ਦਾ ਕਿਸੇ ਦਾ। ਦੂਜੇ ਤਿੰਨੇ ਇਕੱਠੇ ਫਿਰਦੇ ਆ, ਉਹ ਦਿਖਾਉਣਾ ਤੁਹਾਨੂੰ ਮੈਂ। ਆਹ ਫਿਰਦੇ ਨੇ, ਆਹ ਫਿਰਦੇ ਆ। ਫੜ ਲਿਆ। ਕਿੱਥੋਂ ਫੜਿਆ ਵਾਲਾ ਇਹ?
ਉੱਥੇ ਬਹਿ ਗਿਆ ਥੱਲੇ।
ਆ ਬੱਚਾ ਫੜ ਲਿਆ ਬਾਈ ਜੱਸੇ ਨੇ। ਸ਼ਾਖਾ ਹੁਣ ਫਿਰ ਡਾਏ ਹੋਣਾ ਯਾਰ, ਇਹ ਤਾਂ ਗੇੜਾ ਵੀ ਨਹੀਂ ਕੱਢਦਾ ਵਾਲਾ।
ਡੱਗ ਡੱਗ
ਦੂਆ ਇਹਦਾ ਭਾਈ ਦੇ ਲਾ ਛੋਟਾ ਦਾ ਜਿਹੜਾ ਉੜਨ ਲੱਗ ਗਿਆ। ਚੱਲ ਚੱਲ ਚੱਲ,
ਕਿੰਨੇ ਉੱਪਰ ਮਾਰਿਆ।
ਲੈ ਧੁੱਪ ਲਵਾ ਇਹਨੂੰ ਦੋ ਚਾਰ ਦਿਨ ਜੱਸੇ, ਰਹਿਣ ਦੇ ਹਲੇ। ਤੂੰ ਨਵੇਂ ਬੱਚੇ ਦੇ ਖਾਣ ਪੀਣ ਨਿਕਲਿਆ ਏ ਖਾਣ ਨੂੰ ਦਾਣੇ। ਲਓ ਵੀ ਜੱਸੇ ਨੇ ਫੇਰ ਫੜ ਲਿਆ ਬੱਚਾ। ਇੱਥੋਂ ਹੀ ਦਿਖਾ ਦੇ, ਕੋਈ ਨਹੀਂ। ਹਾਂ ਓਕੇ ਐ, ਚੱਲ ਕਰਦੇ ਬੰਦ। ਨਿਕਲੇ ਨਹੀਂ ਉਹ ਬੱਚੇ ਹਲੇ, ਕੱਢਦੇ ਉਹਨਾਂ ਨੂੰ ਬਾਹਰ, ਕੁੰਡਾ ਲਾ ਦਾ ਕੱਢ ਕੇ ਬਾਹਰ। ਕਬੂਤਰ ਦਿਖਾਉਣਾ ਬਾਈ ਤੁਹਾਨੂੰ ਮੈਂ, ਦੇਖੋ ਫਿਰਦੇ ਆ। ਬੱਚਾ ਹੀ ਵਧੀਆ ਲੱਗ ਗਿਆ ਘੇਰੇ ਕੱਢਣ ਤੇ ਵਧੀਆ ਉੱਚਾ ਚਲੇ ਜਾਂਦਾ। ਆਹ ਦੇਖੋ ਤੁਹਾਨੂੰ ਦਿਖਾਉਣਾ ਬੱਚਾ, ਇਹ ਆ ਫਿਰਦਾ ਇਕੱਲਾ ਹੀ, ਬਹੁਤ ਤੇਜ਼। ਟੈਡੀ ਦਾ ਭਾਈ ਆ ਇਹ। ਦੂਜਾ ਦੇਖ ਲਓ ਜਮਾ ਹੀ ਨਹੀਂ ਉੜਿਆ ਹਰੇ ਪੋਟੇ ਵਾਲਾ। ਚਲੋ ਕੋਈ ਨਹੀਂ, ਉਹਨੂੰ ਵੀ ਔਖੇ ਸੌਖੇ ਕੱਢਾਂਗੇ ਹਾਲੀ। ਤੇ ਕੁਛ ਕੁ ਦਾਣੇ ਚੁਗ ਲਏ ਇਹਨਾਂ ਨੇ, ਬਾਕੀ ਹੋਰ ਪਾ ਦਿੰਨੇ ਹੁਣ ਜੱਸੇ, ਪਾ ਦੇ ਦਾਣੇ ਓਏ। ਲਓ ਵੀ ਮਿੱਤਰੋ, ਆਹ ਉੜਦੇ ਨੇ ਕਬੂਤਰ। ਹੁਣ ਲਾ ਦਈਏ ਢਾਂਗੀ ਆਪਾਂ, ਕਿਉਂਕਿ ਉਹ ਬੱਚਾ ਇਕੱਲਾ ਹੀ ਫਿਰ ਰਿਹਾ। ਕਿੱਥੇ ਗਿਆ? ਉਹ ਦੇਖੋ, ਉਹ ਨਹੀਂ ਹੈਗਾ ਕਿੱਥੇ, ਇੱਥੇ ਉੱਚਾ ਫਿਰਦਾ ਤਾਂ ਇਕੱਲਾ ਹੀ।
ਨਹੀਂ, ਉਹ ਤਾਂ ਹਰੇ ਟਿਊਸ਼ਨ ਦਾ।
ਆਹ ਦੇਖੋ, ਆਹ ਆਉਂਦਾ, ਬਹੁਤ ਉੱਚਾ ਫਿਰਦਾ ਉਹਨਾਂ ਉਹ ਹੋਰ ਦੇ ਕਬੂਤਰ ਨਾਲ।
ਆ
ਆਹ ਦੇਖੋ,
ਆਪੋ ਆ।
ਹਾਂ ਉਹ ਜਾਂਦਾ। ਤੇ ਆਹ ਫਿਰਦੇ ਨੇ ਤਿੰਨ, ਚੌਥਾ ਆ ਫਿਰਦਾ, ਪੰਜਵਾਂ ਉਹ ਫਿਰਦਾ, ਛੇਵਾਂ ਬੰਦ ਕਰਤਾ ਤਾਂ ਆਪਾਂ ਨੇ। ਲਾ ਦੇ ਬਾਈ ਢਾਂਗੀ, ਟਾਈਮ ਸਿਰ ਤਾਰੀਏ ਉਹਨੂੰ। ਆ ਜਾਂਦੇ ਨੇ।
ਲਓ ਮਿੱਤਰੋ, ਆ ਫਿਰਦਾ ਇੱਕ, ਦੋ, ਤਿੰਨ ਤੇ ਆ ਚੌਥਾ। ਤੇ ਬੱਚਾ ਤੁਹਾਨੂੰ ਮੈਂ ਦਿਖਾਉਣਾ ਇੱਕ ਮਿੰਟ, ਨਾਲੇ ਕਮੈਂਟ ਪੜ੍ਹਦੇ ਆ ਆਪਾਂ, ਨਾਲੇ ਬੱਚਾ ਦਿਖਾਉਣਾ ਤੁਹਾਨੂੰ ਮੈਂ। ਕੱਲਾ ਹੀ ਫਿਰਦਾ, ਆਹ ਦੇਖੋ, ਉਹ ਜਾਂਦਾ ਸਾਲਾ ਕਿੰਨੀ ਤੇਜ਼ ਨੇਰੀ ਪੱਟੀ ਪਈ ਆ ਕੱਲੇ ਨਹੀਂ। ਆਹ ਚਾਰੇ ਆ ਫਿਰਦੇ ਆ ਲਾਈਨ 'ਚ। ਤੇ ਕਮੈਂਟ ਸੁਣਾਦਾ ਇੱਕ ਮਿੰਟ ਬਾਈ ਮੈਂ। ਪਹਿਲਾਂ ਤਾਂ ਪਿੰਨ ਕੀਤਾ ਆ ਰੋਮੀ ਗਿੱਲ ਚੌਦਾਂ ਪਚਾਸੀ ਤੇ ਖੁਸ਼ੀ ਕਬੂਤਰ ਤੇ ਜੱਸੇ ਦੀ ਬਾਈ ਆਈਡੀ ਆ ਆ ਦੇਖੋ, ਇਹ ਨਲਾਇਕ ਯੂਟਿਊਬਰ ਜੱਸਾ, ਉਹ ਦਿਖਦੀ ਹੈ ਨਾ। ਰੋਮੀ ਗਿੱਲ, ਖੁਸ਼ੀ ਕਬੂਤਰ, ਰਵੀਦੀਪ ਸੰਧੂ ਨੌ ਸੌ ਸਤਾਨਵੇਂ, ਬੱਬੂ ਕੌਸ਼ਿਕ, ਸੁੱਖੀ ਸਿੰਘ ਤੇ ਗੁਰਵੀਰ ਮਹਾਲ, ਰਵੀਦੀਪ ਸੰਧੂ ਇਹ ਤਾਂ ਉਹੀ ਹੈ ਵੀਰ, ਤੇ ਕਪਤਾਨ ਦੁਬਈ, ਲਵਪ੍ਰੀਤ ਸੰਤਾਲੀ ਛਿਆਲੀ, ਵਿਕਾਸ ਲੋਨ, ਜਸਵਿੰਦਰ ਭੁੱਲਰ, ਵਿਕਾਸ ਲੋਨ। ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਤੇ ਹੁਣ ਕਬੂਤਰ ਫੇਰ ਦੇਖ ਲਈ ਆਪਾਂ, ਆ ਆ ਗਏ। ਤੇ ਆ ਬੱਚਾ ਵੀ ਥਾਪੇ ਮਾਰਦਾ, ਦੇਖੋ, ਆ ਦੇਖੋ। ਆ ਜਾ ਵੀ, ਆ ਜਾ, ਆ ਜਾ, ਹੁਣ ਟਾਈਮ ਬਹੁਤ ਹੋ ਗਿਆ। ਬਾਕੀ ਇੱਧਰ ਉੱਡਦੇ ਨੇ ਕੁਛ। ਆ ਗਿਆ ਤਾਂ ਆ ਗਿਆ ਤਾਂ ਬਾਈ ਹਰੇ ਗੁਲਾਬੀ ਡੰਡੇ ਵਾਲਾ, ਬੈਠਦਾ ਬੈਠਦਾ ਫੇਰ ਉੱਡ ਗਿਆ। ਚੱਲ ਆ ਜੂਗਾ ਬਸ ਬੱਚੇ ਦਾ ਆਪਾਂ ਨੂੰ। ਬੱਚਾ ਉਹ ਦੂਜਿਆਂ ਦੇ ਕਬੂਤਰਾਂ ਨਾਲ ਨਾ ਉੱਚਾ ਚੜੀ ਜਾਂਦਾ। ਹਾਂ, ਉਹ ਦੇਖੋ ਕਿੱਥੇ ਘੁੰਮਦਾ। ਆਹ ਦੇਖੋ, ਦੂਜੇ ਦਾ ਆਪਣੇ ਆਹ ਫਿਰਦੇ ਨੇ, ਦੋ ਆਹ ਫਿਰਦੇ ਨੇ, ਦੋ ਆਹ ਫਿਰਦੇ ਨੇ। ਇਹਨਾਂ ਨੇ ਤਾਂ ਆ ਜਾਣਾ। ਚੱਲ ਇਹ ਤਾਂ ਸਿਆਣੇ ਨੇ ਕਬੂਤਰ, ਉਹਦਾ ਥੋੜਾ ਜਿਹਾ ਡਰ ਰਹਿੰਦਾ ਵੀ ਹਲੇ ਕੱਚਾ ਫੇਰ ਵੀ। ਲਓ ਵੀ ਦੋ ਕਬੂਤਰ ਆ ਗਏ। ਆਹ ਦੇਖ ਲਓ, ਡੰਡੇ ਵਾਲਾ ਆਉਂਦਾ ਹੀ ਗੁੜਕਣ ਲੱਗ ਗਿਆ। ਚੱਲ ਮੌਸਮ ਠੰਡਾ ਫੇਰ ਵੀ, ਪਰ ਇਹ ਜਿਹੜੇ ਉਹ ਨੇ ਜਿਹੜੇ ਗੇੜਾ ਵੀ ਨਹੀਂ ਤੇ ਦਿੰਦੇ, ਹੁਣ ਬਹੁਤ ਸੋਹਣਾ ਉੜਨ ਲੱਗ ਗਏ। ਹੁਣ ਤਾਰੇ ਤੇ ਮਸਾਂ ਆਉਣੇ ਆ, ਢਾਂਗੀ ਲੱਗੇ ਅੱਗੇ ਢਾਂਗੀ ਥੱਲੋਂ ਚੱਕਦੀ ਸਾਰ ਆ ਜਾਂਦੇ। ਤੇ ਪੋਟੇ ਬੈਠ ਵਾਲਾ ਵੀ ਆ ਗਏ। ਇਹ ਤਿੰਨੇ ਤੁਸੀਂ ਅੱਗੇ ਦੇਖੀ ਆ ਜਿਹੜੇ ਪੁਰਾਣੇ ਬਲੌਗ ਦੇਖਦੇ ਆ, ਡੱਕਾ ਨਹੀਂ ਤੇ ਉੜਦੇ। ਫੇਰ ਵੀ ਚੱਲ ਹੁਣ ਵਧੀਆ ਚੱਲ ਪਏ, ਗਾਹਾਂ ਨੂੰ ਚੱਲ ਪੈਣਗੇ। ਤੇ ਬੱਚਾ ਆਪਣਾ ਉਹ ਫਿਰਦਾ ਬਾਈ ਇਕੱਲਾ ਹੀ। ਆਹ ਦੇਖੋ ਥੱਲੇ ਆ ਜਿਹੜਾ, ਆਹ ਆ ਗਿਆ, ਪੂਰਾ ਤੇਜ਼ ਫਿਰ ਰਿਹਾ। ਇਹਨੂੰ ਤਾਰਦੇ ਆ ਹੁਣ। ਆ ਜਾ ਵੀ ਆ ਜਾ, ਆ ਵੀ ਆ ਗਿਆ, ਲੈ ਆ ਗਿਆ। ਯਾਰ ਇੰਨਾ ਸੋਹਣਾ ਉੜ ਕੇ ਬੱਚਾ ਉਹ ਫੇਰ ਬਹਿ ਗਿਆ ਕੋਠੀ ਤੇ। ਪਤਾ ਨਹੀਂ ਯਾਰ ਕੀ ਆਦਤ ਪੈ ਗਈ, ਐ ਚੰਗਾ ਭਲਾ ਉੜ ਕੇ ਉੱਥੇ ਬੈਠਦਾ, ਉੱਥੋਂ ਢਾਂਗੀ ਤੇ ਆਉਂਦਾ। ਚੰਗਾ ਭਲਾ ਸਿੱਧਾ ਆਉਣ ਤਾਂ ਢਾਂਗੀ ਤੇ, ਪਤਾ ਨਹੀਂ ਹੁਣ ਜਿੱਦਣ ਦਾ ਉੜਨ ਲੱਗਿਆ ਕਿਆ ਹੋ ਗਿਆ ਇਹਨੂੰ।
ਕਿਵੇਂ ਸਾਲੇ ਭੱਜ ਭੱਜ ਕੇ ਬੜੇ ਆ ਅੰਦਰ ਹਨਾ। ਚਲੋ ਚਲੋ ਚਲੋ, ਓਕੇ ਰਿਪੋਰਟਾਂ ਨੇ। ਉਹ ਆ ਜਾ ਭਾਈ ਹੁਣ ਹੈ।
ਬਾਹਰ ਤਾਂ ਨਹੀਂ ਆਉਣਗੇ, ਬਾਹਰ ਤਾਂ ਨਹੀਂ ਆਉਣਗੇ।
ਨਾ ਨਾ, ਬਾਹਰ ਇਹਨਾਂ ਨੇ ਕਿੱਥੇ ਆਉਣਾ। ਉਹ ਆ ਜਾਓ ਭਾਈ, ਆ ਜਾ ਆ ਜਾ ਆ ਜਾ, ਖੜ ਜਾ। ਉਹ ਬਣਾ ਲੈਂਦੇ ਆਪਾਂ, ਇਹਨੇ ਸ਼ਾਰਟ ਬਣਾ ਲੈਂਦੇ ਆ। ਆ ਗਿਆ ਬਾਈ, ਲੈ ਹੁਣ ਢਾਂਗੀ ਤੇ ਆ ਗਿਆ ਬਸ। ਹੁਣ ਸਿੱਧਾ ਵਿੱਚ ਜਾਣਾ ਇਹਨੇ। ਪਤਾ ਨਹੀਂ ਕੀ ਆਦਤ ਪੈ ਗਈ, ਇੰਨਾ ਸੋਹਣਾ ਉੜ ਕੇ ਸਾਲਾ ਖੇ ਕਰ ਦਿੰਦਾ। ਚਲੋ ਬਾਈ, ਇਹਨੂੰ ਵੀ ਕਰੀਏ ਬੰਦ, ਫਿਰ ਚੱਲਦੇ ਆਂ ਆਪਾਂ। ਹੁਣ ਚੱਲੇ ਬਈ ਆਪਾਂ ਗਰਾਊਂਡ। ਜੱਸਾ ਵੀ ਹੋ ਰਿਹਾ ਰੈਡੀ। ਅੱਜ ਜੱਸੇ ਉਹਨਾਂ ਨਾਲ ਹੈ ਪੂਰੇ ਪੰਜ ਸੌ ਦਾ ਮੈਚ। ਜੱਸੇ ਤਿਆਰ ਆ ਹਾਰਨੇ ਨੂੰ?
ਹਾਰ ਨਹੀਂ, ਜਿੱਤਣੇ ਨੂੰ।
ਵੀਰੇ ਇੱਕ ਪਾੜਾ ਤਾਂ ਹਾਰੇ ਹੋਏ ਆ, ਦੂਜਾ ਵੀਹ ਉੱਨੀ ਤੇ ਚੱਲ ਰਿਹਾ।
ਕੋਈ ਨਹੀਂ, ਉਹ ਤਾਂ ਜਿੱਤੇ ਜਾਣਾ।
ਕੋਈ ਨਾ, ਪੰਜ ਸੈੱਟ ਦਾ ਬੱਸ ਕਰ, ਚੱਲ ਦੇਖਦੇ ਆ ਉੱਥੇ ਹੀ ਜਾ ਕੇ ਹੁਣ।
ਪੰਜ ਸੈੱਟ ਨੇ।
ਲਓ ਵੀ ਮਿੱਤਰੋ, ਖੇਲ ਕੇ ਤਾਂ ਪਹੁੰਚ ਗਏ ਘਰ। ਗਰਮੀ ਗਰਮੀ ਹੋ ਗਿਆ, ਕੀਸੀਆਂ ਹੋ ਗਈਆਂ। ਅੱਜ ਤਾਂ ਪੰਜ ਪਾੜੇ ਲੱਗੇ ਨੇ ਤੇ ਉੱਥੇ ਨਹੀਂ ਲੱਗਿਆ ਟਾਈਮ। ਤੇ ਹੁਣ ਕਬੂਤਰਾਂ ਦਾ ਵੀ ਹਲੇ ਦਾਣਾ ਪਾਣੀ ਰਹਿੰਦਾ ਯਾਰ, ਪਾਈਏ ਪਹਿਲਾਂ ਦਾਣਾ ਪਾਣੀ।